ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ 'ਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਤੇ ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਰਾਤ ਆਪਣੇ ਜੀ ਬਹੁਤ ਜ਼ਿਆਦਾ ਮੀਂਹ ਆਇਆ,
ਹੂੰ ਲਿਆ।
ਮੀਂਹ ਆਇਆ ਜੀ ਤੇ ਨਾਲ ਹਨੇਰੀ, ਪਹਿਲਾਂ ਹਨੇਰੀ ਉੱਤੇ ਮੀਂਹ ਪੈ ਗਿਆ ਤੇ ਹੁਣ ਵੀ ਹਵਾ ਬਹੁਤ ਜ਼ਿਆਦਾ ਤੇਜ਼ ਚੱਲੀ ਜਾਂਦੀ ਹੈ,
ਫੋਨ ਨੂੰ ਹਿਲਾ ਦਿੰਦੀ ਇੰਨੀ ਹਵਾ।
ਬਾਹਲੀ ਤੇਜ਼ ਹਵਾ ਚੱਲੀ ਜਾਂਦੀ ਹੈ। ਬਾਹਰ ਦਿਖਾਉਂਗੀ ਤੁਹਾਨੂੰ ਮੈਂ, ਇੰਨੀ ਤੇਜ਼ ਆਏ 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 ਹੋਈ ਜਾਂਦੇ। ਤੇ ਰੋਟੀਆਂ ਮਸਾਂ ਪਕਾਈਆਂ ਭਾਈ, ਕਿਹੜੇ ਹਾਲਾਂ ਨਾਲ। ਫਿਰ ਤੜਕੇ ਪਹਿਲਾਂ ਉਹ ਸਾਰੇ ਚੌਂਤਰੇ ਦੇ ਵੱਡੇ ਤੇ ਸਾਰੇ ਕਮਰੇ ਕੁਮਰੇ ਸਾਰੇ ਪੋਚਾ ਲਾਇਆ। ਤੇ ਜਿਹੜੇ ਹਿਸਾਬ ਨਾਲ ਹੁਣ ਹਵਾ ਚੱਲੀ ਜਾਂਦੀ ਆ, ਲੱਗਦਾ ਵੀ ਕਿਉਂ ਲਾਇਆ। ਸਾਡੇ ਤਾਂ ਆਸੇ ਪਾਸੇ ਸੁੱਕੀਆਂ ਟਾਹਲੀਆਂ ਜਿਹੀਆਂ ਜਿਹੜੀਆਂ ਆਹ ਨਿੰਮ ਦਰਖਤ ਆ ਨਾ ਜਿਹੜੇ, ਉਹਨਾਂ ਦੇ ਪੱਤੇ ਆਈ ਜਾਂਦੇ ਆ ਜੀ ਘਰੇ। ਲਓ ਜੀ, ਇੱਕ ਹਰਮੇਸ਼ ਕੌਰ ਭੈਣ ਦਾ ਕਮੈਂਟ ਆਇਆ ਸੀਗਾ, ਕਹਿੰਦੀ ਮੈਨੂੰ, ਕਹਿੰਦੇ ਲਖਵੀਰ ਕੀ ਹੋ ਗਿਆ, ਸਿਲੰਡਰ ਮੁੱਕ ਗਿਆ? ਕਹਿੰਦੇ ਨਰਮੇ ਦੀਆਂ ਛਟੀਆਂ ਤਾਂ ਹੈਗੀਆਂ, ਜਿੰਦਾਬਾਦ ਜਿੰਦਾਬਾਦ ਹੀ ਹੈ ਜੀ। ਹੋਰ ਆਪਣੇ ਮਤਲਬ ਐਂ ਤਾਂ ਹੈ ਨੀ ਗਾ ਵੀ ਸਿਲੰਡਰ ਮੁੱਕ ਗਿਆ ਹਨਾ, ਝਾਕੀ ਜਾਵਾਂਗੇ। ਲਓ ਜੀ, ਚਾਹ ਉਬਲ ਗਈ ਆਪਣੀ। ਤੇ ਜਸ਼ਨ ਅੱਜ ਆਪਣਾ ਘਰੇ ਹੈ ਜੀ, ਕਿਉਂਕਿ ਇਹਨੇ ਜਾਣਾ ਵਿਆਹ। ਤੇ ਮੈਨੂੰ ਕਹਿੰਦਾ ਮੰਮੀ ਇੱਕ ਵਿਆਹ ਜਾ ਵੜਨ ਦੇ ਲਾਸਟ ਆਹ, ਫੇਰ ਪੇਪਰ ਸ਼ੁਰੂ ਹੋ ਜਾਣਗੇ।
ਆ ਗਿਆ।
ਤੇ ਹੁਣ ਬਸ ਨਹਾ ਨੂਹ ਕੇ ਜਾਂਦਾ ਜੀ। ਤੇ ਚਲੋ ਜੀ, ਮੈਂ ਤੁਹਾਨੂੰ ਹਵਾ ਦਿਖਾਉਣੀ ਆ ਉੱਧਰ ਕਿੰਨੀ ਚੱਲੀ ਜਾਂਦੀ ਆ। ਨਹਾ ਲਾ ਜਾ ਪਰ
ਬੱਦਲ ਹੈ ਨਹੀਂ ਨਾ।
ਬੱਦਲ ਤਾਂ ਹੈ ਨਹੀਂ। ਮੀਂਹ ਆਇਆ ਰਾਤ, ਕੀ ਟਲ ਜੇ ਹੁਣ ਨਾ ਆਵੇ। ਜਸ਼ਨ ਹੋ ਗਿਆ ਤਿਆਰ ਵਿਆਹ ਜਾਣ ਵਾਸਤੇ। ਚਿੱਟੇ ਬੂਟ ਮੰਗਦਾ ਸੀਗਾ, ਮੈਂ ਕਿਹਾ ਇਹੀ ਪਾ ਜਾ, ਧੋ ਕੇ ਰੱਖ ਰੱਖਿਆ। ਮੈਂ ਕਿਹਾ ਫੇਰ ਬਿੰਦ ਪਿੱਛੇ ਉਹ ਕਰਨੇ ਪੈਣਗੇ। ਦੇਖੋ ਹਵਾ ਦੇਖੋ, ਚੈੱਕ ਕਰੋ ਜੀ ਕਿੰਨੀ ਚੱਲੀ ਜਾਂਦੀ ਹੈ ਹਵਾ ਨੇ ਤਾਂ ਅੱਜ।
ਪਤੰਗ ਡੋਣ ਲੱਗਿਆ ਜਾ ਕੇ ਮੇਰੀ ਚੜ੍ਹਦਾ ਖਿੱਚਣ ਲੱਗਾ, ਪਾਟ ਗਿਆ।
ਲਓ ਜੀ, ਕੰਮ ਧੰਦਾ ਕਰ ਲਿਆ। ਆ ਰੋਟੀਆਂ ਕਿਹੜਾ ਛੱਡ ਗਿਆ ਸ਼ੇਰੂ ਕਿ ਜਿੰਮੀ?
ਸ਼ੇਰੂ ਦੇ ਮੈਂ ਕਿੱਥੇ ਜਾਂਦੀ ਆ।
ਹਜੇ ਕੀ ਆ ਪੁੱਤ, ਖੜ ਜਾ ਹਜੇ 11 11 11:30 ਤੇ ਹੋ। ਦੇਖੋ ਜੀ, ਥੋੜਾ ਜਿਹਾ ਮੀਂਹ ਪਾਇਆ ਤੇ ਇੱਥੇ ਕਿਵੇਂ ਗਾਰਾ ਬਣ ਗਿਆ। ਉਹ ਆਇਆ ਵੀ ਮੀਂਹ ਆਏ ਨਹੀਂ ਵੀ ਕਣੀ ਕਿਣਮਣ ਕਿਣਮਣ ਹੋਈਗੀ, ਟੁੱਟਵਾਂ ਜਿਹਾ ਵੀ ਵਧੀਆ ਮੀਂਹ ਆ ਗਿਆ ਸੀਗਾ।
ਇਹ ਕਰਦੀ
ਤੇ ਛੇਤੀ ਊਂ ਅੱਠ ਗਿਆ ਵਧੀਆ, ਊਂ ਐਂ ਇੰਨਾ ਐਂ ਲੱਗਦਾ ਜਿਹਾ ਨਹੀਂ ਵੀ ਮੀਂਹ ਆਇਆ। ਦੇਖੋ ਸਾਡੀ ਝੋਟੀ ਕਿਵੇਂ ਪਈ ਹੈ, ਦੇਖੋ ਜਸ਼ਨ ਕਿਵੇਂ ਪਈ ਹੈ। ਉਹ ਸਹੀ ਹੋ ਗਈ,
ਕਿਵੇਂ ਟੁੱਟੀ ਪਈ
ਜਮਾਂ ਲਿਟੀ ਪਈ ਸੀ। ਦੇਖੋ ਗਾਰੇ 'ਚ ਲਿਬੜੀ ਕਿਵੇਂ।
ਆ ਉੱਥੇ ਲੱਗੇ
ਗਾਈਆਂ ਜਮਾਂ ਨਹੀਂ ਲਿਬੜਦੀਆਂ, ਮੈਸਾਂ ਨੂੰ ਵਾਹ ਨਹੀਂ ਹੁੰਦੀ।
ਉਹ ਵਾਲੀ ਨਹੀਂ ਲਿਬੜਦੀ।
ਉਹ ਘੱਟ ਲਿਬੜਦੀ ਹੈ, ਥੋੜਾ ਜਿਹਾ ਜ਼ਿਆਦਾ ਲਿਬੜਦੀ ਹੈ। ਹਵਾ ਦੇਖੋ, ਚੈੱਕ ਕਰੋ ਜੀ ਕਿੰਨੀ ਚੱਲ ਰਹੀ ਹੈ। ਓਏ ਮੁੰਡਿਆ ਖੜ ਜਾ, ਦੇਖੋ। ਓ ਹੋ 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 ਹੋ, ਫੋਨ ਹਲਦਾ ਦੇਖੋ ਜੱਸੂ, ਐ ਲੱਗਦਾ ਹੱਥ ਚੋਂ ਛੁੱਟੂਗਾ।
ਇੱਕ ਹੱਥ ਨਾਲ।
ਜੱਸੂ ਹੁਣ ਬੇਰ ਕੇ ਉਹ ਕਿੰਨੇ ਗਿਰੇ ਪਏ ਜੱਸੂ, ਤਾਂ ਤੋਂ ਲਾ ਲੈਣਾ ਓਏ। ਹੈਂ, ਮੈਂ ਤਾਂ ਲਾਉਂਗੀ, ਹੋਰ ਕੀ।
ਹੈ ਮੰਮੀ, ਆਪਾਂ ਡੰਡੇ ਨਾਲ ਲਾ ਲੈ
ਉਹਦੇ ਨਾਲ ਲਾ ਲੈਣੇ ਟਾਂਗੀ ਜੀ, ਡੰਡਾ ਮਾਰਦੇ ਆ ਜੱਸੂ, ਕਿਰੇ ਕਿਰੇ ਡਿੱਗ ਪੈਣਗੇ।
ਖੜ ਜਾ, ਜਦੋਂ ਮੈਂ ਵਿਆਹ ਚ ਆ ਗਿਆ।
ਆ ਹੁਣੀ ਆ ਜੀ ਜਦ ਵਾਪਸ, ਆ ਹੁਣੀ ਆ ਜੀ ਵਾਪਸ ਸਿੱਧਾ ਘਰੇ, ਫੇਰ ਲਾਵਾਂਗੇ ਫੇਰ। ਲਓ ਜੀ, ਆ ਇੰਨਾ ਕੁ ਥਾਂ ਸੀ, ਜਿਹੜੀ ਤੂੜੀ ਪਈ ਸੀ ਨਾ, ਸਾਰਾ ਸਮਾਰਤਾ ਜਸ਼ਨ ਦੇ ਡੈਡੀ ਨੇ। ਤੇ ਬਸ ਆਹ ਸੁੱਕ ਜੀ ਸੱਟ ਕੇ ਬਸ ਹੁਣ ਜਿੰਨੀ ਬਚ ਗਈ ਉਨੀ ਕੁ ਪਈ ਰਹੂਗੀ, ਗਾਂਹ ਕੰਮ ਆ ਜੂਗੀ ਸਿਆਲ 'ਚ। ਤੇ ਇੱਥੇ ਪਤੂਲੀਆਂ ਪੱਥ ਲਿਆ ਕਰਾਂਗੇ, ਵਧੀਆ ਉੱਠਿਆ ਕਰਨਗੀਆਂ।
ਅੱਛਾ, ਸਬਜ਼ੀ ਵਧੀਆ
ਨਹੀਂ ਹੁੰਦੀ ਉੱਥੇ ਥਾਂ ਸਮਾਰਤਾ ਸਾਰਾ। ਤੇ ਫਿਰ ਵੀ ਕਦੋਂ ਲਾਉਣੇ ਆ ਵੀ?
ਪਾਣੀ ਲਾ।
ਪਾਣੀ ਲਾ ਕੇ ਕਿ ਪਹਿਲਾਂ ਪਾਣੀ ਤੋਂ? ਠੀਕ ਹੈ, ਬੱਟਾਂ ਬੁੱਟਾਂ ਪਾਤੀਆਂ ਹੈ। ਇੰਨਾ ਚੰਗੀ ਤਰ੍ਹਾਂ ਤਾਂ ਨਹੀਂ ਸਮਾਰਿਆ ਗਾ, ਪਾਣੀ ਚੜਨਾ ਹੀ ਨਹੀਂਗਾ। ਉਹ ਕੁੱਤਾ ਬੈਠਾ ਹੋਇਆ ਪਤਾ ਨਹੀਂ ਕਿਹਦਾ। ਸ਼ੇਰੂ ਉਹ ਬੈਠਾ, ਸੁਣਨੇ ਨੂੰ ਪਤਾ ਹੀ ਨਹੀਂ ਲੱਗਦਾ।
ਆ ਯਾਰ।
ਸ਼ੇਰੂ ਆਉ ਸੇ ਆਉ ਸੇ, ਉਹ ਪੈ ਗਿਆ ਟੋਚਣ। ਕਿਵੇਂ ਕਰਦੇ ਆ? ਆ ਮੈਂ ਲੜਾ ਤੇ। ਓਏ ਨਾ, ਕਣਕ ਮਿੱਧਤੀ, ਕੁੰਡੀਆਂ ਦੇ ਸਿੰਗ ਫਸ ਗਏ। ਉਹ ਕਣਕ ਚ ਗਾਹ ਪਾਦਾ। ਹਾਂ, ਉਹ ਆਪ ਆ ਨਾਸਾਂ ਪੂਰੀਆਂ ਉਹ ਕਰਦਾ ਜੱਸੂ।
ਆਹ ਬੜਾ।
ਆਹ ਇਹ ਡਰਪੋਕ ਹੈ। ਸ਼ੇਰ ਬਾਹਰ ਚੋਂ ਕੱਢ ਕੇ ਆਊਗਾ, ਕੱਢ ਕੇ ਆਊਗਾ ਸ਼ੇਰੂ, ਉਹ ਜਾਂਦੇ ਆ। ਲਓ ਜੀ, ਥਾਂ ਸਮਾਰਤਾ ਤੇ ਪਾਣੀ ਦੀ ਵਾਰੀ ਆਪਣੀ ਸ਼ਨੀਵਾਰ ਦੀ, ਉਹ ਲਾ ਕੇ ਆ ਤੇ ਫੇਰ ਬੱਟਾਂ ਉਹ ਕਰਨਗੇ, ਬੀ ਲਾ ਦੇਣਗੇ। ਓਏ ਬੱਸ ਕਰ, ਬੱਸ।
ਪੂਰਾ ਮੁੱਲ ਮੋੜਦੇ ਆ ਵਿਚਾਰੇ, ਰੋਟੀ ਪਾਣੀ ਖਾਂਦੇ ਆ ਨਾ ਵਧੀਆ। ਮਾੜਾ ਜਿਹਾ ਸ਼ੇਰੂ ਨੂੰ ਪਹਿਲਾਂ ਪਤਾ ਨਹੀਂ ਲੱਗਿਆ। ਭਾਈ ਗੰਢਿਆਂ ਦੇ ਬੀਜ ਬਹੁਤ ਵਧੀਆ ਆਇਆ ਐਤਕੀ ਸਾਡੇ, ਇਹ ਇੰਨਾ ਆਹ ਫੱਕ ਗੰਢਿਆਂ ਦੀ। ਤੁਹਾਨੂੰ ਮੈਂ ਗੰਢਾ ਦਿਖਾਉਣੀ ਆ ਕੋਈ ਵਧੀਆ ਭਾਲ ਕੇ। ਸਾਰੇ ਹੀ ਮੋਟੇ ਆਉਂ ਤਾਂ ਗੰਢੇ, ਬਹੁਤ ਜ਼ਿਆਦਾ ਮੋਟੇ ਗੰਢੇ ਆ, ਬਹੁਤ ਹੀ ਜ਼ਿਆਦੇ। ਚਲੋ ਸਭ ਵਾਹਵਾ ਹੋ ਜਾਣਗੇ। ਇੱਕ ਵਾਰੀ ਤਾਂ ਸਾਰਾ ਗੰਦ ਕੱਢਤਾ ਸੀ ਇਹਨਾਂ ਚੋਂ, ਫੇਰ ਫੇਰ ਹੋ ਗਿਆ। ਬੈਂਗਣ ਲੱਗੇ ਪਏ ਆ ਭਾਈ ਓਏ, ਜਾਂ ਤਾਂ ਸੁੱਕੀ ਬਣਾ ਲਾਂਗੇ ਜਾਂ ਭੁਰਥਾ ਬਣਾ ਲਾਂਗੇ। ਵਾਹਵਾ ਲੱਗੇ ਪਏ, ਦੇਖੋ ਇਹ ਰਹਾ, ਇਹ ਰਹਾ, ਅੱਡੋ ਅੱਡ ਵੈਰਾਈਟੀਆਂ ਦੇ ਬਹੁਤ ਲੱਗੇ ਪਏ ਆ। ਆਹ ਸੇ ਉਹ ਸੇ ਆਹ ਲੱਗੇ ਪਏ। ਚਲੋ ਭਾਈ ਜਸ਼ਨਾ ਤਾਂ ਆਪਣਾ ਜਾਂਦਾ ਪਾਰਟੀ ਤੇ ਹੋ ਜਾਂਦਾ। ਚੱਕੋ ਜੀ, ਗਏ ਦਾਦਾ ਪੋਤਾ। ਆਪਾਂ ਵੀ ਘਰੇ ਚੱਲਦੇ ਹਾਂ, ਚਾਹ ਚੂਹ ਪੀਂਦੇ ਹਾਂ। ਲਓ ਜੀ, ਇੱਥੇ ਆਪਾਂ ਲੱਗ ਗਏ ਸੀਗੇ ਫਰਿੱਜ ਸਾਫ਼ ਕਰਨ। ਅਤੇ ਫਰਿੱਜ ਕਈ ਦਿਨ ਹੋ ਗਏ ਸੋਚੀ ਜਾਂਦੇ ਸਾਫ਼ ਕਰਨਾ ਹੀ ਸੀਗਾ। ਮੈਂ ਕਿਹਾ ਚੱਲ ਸਾਫ਼ ਅੱਜ, ਮੈਂ ਕਿਹਾ ਚੱਲ ਤਾਂ ਜਸ਼ਨਾ ਘਰੇ ਆ, ਮੈਂ ਕਿਹਾ ਚੱਲ ਨਾਲ ਵੀਡੀਓ ਬਣ ਜੂਗੀ, ਅਤੇ ਕਿਉਂਕਿ ਆਪਾਂ ਫਿਰ ਕੰਮ ਧੰਦੇ ਤੁਹਾਡੇ ਨਾਲ ਸ਼ੇਅਰ ਕਰਨੇ ਹੁੰਦੇ ਆ, ਅਤੇ ਮੈਂ ਕਿਹਾ ਚਲੋ ਨਾਲੇ ਆਪਾਂ ਆਪਣਾ ਫਰਿੱਜ ਹੋ ਜੂਗਾ ਸਾਫ਼। ਅਤੇ ਜਸ਼ਨਾ ਤੁਹਾਨੂੰ ਪਤਾ ਹੀ ਹੈ ਜੀ, ਅੱਜ ਇਹਨੇ ਛੁੱਟੀ ਮਾਰ ਲਈ ਸੀ ਕਿਉਂਕਿ ਇਹਨੇ ਅੱਜ ਜਾਣਾ ਸੀ ਵਿਆਹ 'ਤੇ। ਅੱਜ ਸੀਗੀ ਪਾਰਟੀ ਉਹਨਾਂ ਦੇ, ਅਤੇ ਆਪਦੇ ਦੋ ਤਿੰਨ ਦੋਸਤਾਂ ਨਾਲ ਇਹ ਗਿੱਟ ਮਿੱਟ ਕਰਕੇ ਆਇਆ ਸੀਗਾ, ਅਤੇ ਉਹ ਵੀ ਨਹੀਂ ਗਏ ਅਤੇ ਇਹ ਵੀ ਨਹੀਂ ਗਿਆ। ਅਤੇ ਮੈਂ ਕਿਹਾ ਚੱਲ ਜਾ ਵੜਨ ਦੇ, ਮੰਮੀ ਆਦਾ ਲਾਸਟ ਵਿਆਹ ਜਾ ਵੜਨ ਦੇ, ਫਿਰ ਅੱਗੇ ਪੇਪਰ ਸਟਾਰਟ ਹੋ ਜਾਣਗੇ, ਹੁਣ ਮੈਨੂੰ ਵਗ ਜਾਂਦੇ। ਮੈਂ ਕਿਹਾ ਚੱਲ ਜਾ ਵੜਾ। ਅਤੇ ਲਓ ਜੀ, ਆਪਾਂ ਲੱਗ ਗਏ ਫਰਿੱਜ ਸਾਫ਼ ਕਰਨ। ਜ਼ਿਆਦਾ ਖਰਾਬ ਤਾਂ ਹੈ ਨਹੀਂ ਸੀਗਾ ਜੀ ਆਪਣਾ ਫਰਿੱਜ, ਕਿਉਂਕਿ ਵੀ ਚੱਲਦਾ ਹੀ ਸੀ ਆਪਣਾ ਫਰਿੱਜ। ਆਪਾਂ ਸਾਰਾ ਸਿਆਲ ਵੀ ਕਦੇ ਘੰਟਾ ਚਲਾਤਾ, 2 ਘੰਟੇ ਚਲਾਤਾ, ਕਦੇ ਸਵੇਰੇ ਸ਼ਾਮ ਨੂੰ ਜਾਂ ਕਦੇ ਸ਼ਾਮ ਨੂੰ ਜਾਂ ਸਵੇਰੇ ਚਲਾਤਾ, ਅਤੇ ਚੱਲਦਾ ਹੀ ਹੁੰਦਾ ਸੀ ਆਪਣਾ ਫਰਿੱਜ। ਅਤੇ ਚੱਲਦੀ ਚੀਜ਼ ਵਧੀਆ ਰਹਿੰਦੀ ਹੈ ਜੀ, ਜੇ ਆਪਾਂ ਬੰਦ ਕਰਕੇ ਰੱਖ ਦਈਏ ਫਿਰ ਬਾਹਲਾ ਖਰਾਬ ਹੋ ਜਾਂਦਾ, ਕਾਲਾ ਹੋ ਜਾਂਦਾ, ਉੱਲੀ ਲੱਗ ਜਾਂਦੀ ਹੈ, ਬੁਰਾ ਹਾਲ ਹੋ ਜਾਂਦਾ। ਅਤੇ ਤਾਂ ਕਰਕੇ ਫਰਿੱਜ ਇੰਨਾ ਇੰਨਾ ਗੰਦਾ ਜਿਹਾ ਤਾਂ ਹੈ ਨਹੀਂ ਸੀਗਾ, ਪਰ ਫਿਰ ਵੀ ਦੁੱਧ ਬਾਹਰ ਮਾੜਾ ਮੋਟਾ ਡੁੱਲ ਜਾਂਦਾ ਹੈ ਨਾ। ਅਤੇ ਕਈ ਵਾਰੀ ਧਰਦਿਆਂ ਤੋਂ ਜਾਂ ਵੀ ਦੁੱਧ ਬਾਅਦ ਆਪਾਂ ਕੋਈ ਗੜਬੀ ਗੁੜਬੀ ਵਗੈਰਾ 'ਚ ਕੱਢਦੇ ਹਾਂ, ਉਦੋਂ ਕੋਈ ਛਿੱਟੇ ਡੁੱਲ ਜਾਂਦੇ ਆ, ਫਿਰ ਤੁਹਾਨੂੰ ਪਤਾ ਮਾੜੇ ਮਾੜੇ ਨਾਲ ਫਿਰ ਖਰਾਬ ਜਿਹਾ ਹੋ ਜਾਂਦਾ, ਜਾਂ ਮਾੜਾ ਮੋਟਾ ਰੇਤਾ ਮਿੱਟੀ ਜਿਹਾ ਹੁੰਦਾ, ਹੋਰ ਤਾਂ ਕੀ ਹੋਣਾ। ਫਰਿੱਜ ਸਾਫ਼ ਹੀ ਸੀਗਾ ਆਪਣਾ। ਅਤੇ ਬਸ ਅੱਜ ਬੈਠੀ ਬੈਠੀ ਮੈਂ ਪਹਿਲਾਂ ਤਾਂ ਮੈਂ ਨਹਾ ਨੂਹ ਕੇ ਮੈਂ ਪੈ ਜੇ ਗਈ, ਅਤੇ ਫਿਰ ਮੈਂ ਕਿਹਾ ਚੱਲ ਕਰ ਹੀ ਲੈਂਦੇ ਹਾਂ, ਮੈਂ ਕਿਹਾ ਫਰਿੱਜ ਸਾਫ਼, ਮੈਂ ਕਿਹਾ ਘੋਲ ਕਾਹਨੂੰ ਕਰਨੀ ਹੈ।
ਤੇ ਕਿਉਂਕਿ ਕੰਮ ਜੇ ਆਪਾਂ ਘੋਲ ਕਰ ਲਈਏ ਤਾਂ ਘੋਲ ਹੋ ਜਾਂਦੀ ਹੈ ਜੀ, ਜੇ ਆਪਾਂ ਆਖ ਦਈਏ ਵੀ ਹਾਂ ਕਰਨਾ ਹੀ ਹੈ ਤਾਂ ਫਿਰ ਕੰਮ ਹੋ ਜਾਂਦਾ ਹੈ ਨਾ। ਅਤੇ ਨਾਲੇ ਚਲੋ ਆਏਂ ਆ, ਕੰਮ ਕਰਕੇ ਆਪਦੇ ਮਨ ਨੂੰ ਵੀ ਸੰਤੁਸ਼ਟੀ ਜਿਹੀ ਮਿਲ ਜਾਂਦੀ ਹੈ ਵੀ ਹਾਂ ਅੱਜ ਆਪਾਂ ਆਹ ਕੰਮ ਆਇਆ, ਅੱਜ ਵੀ ਆਹ ਕੰਮ ਸਮਾਰ ਲਿਆ ਹੈ ਨਾ, ਆਹ ਕੰਮ ਕਰ ਲਿਆ। ਅਤੇ ਜੇ ਐਂ ਲੱਗੇ ਵੀ ਹਾਏ ਆਹ ਕੰਮ ਕਰਨਾ ਹਜੇ ਰਹਿੰਦਾ ਰਹਿੰਦਾ, ਪਰ ਜੇ ਐਂ ਲੱਗਦਾ ਜੇ ਹੋ ਜੇ ਫਿਰ ਬੰਦਾ ਰਿਲੈਕਸ ਜਿਹਾ ਹੋ ਜਾਂਦਾ ਵੀ ਹਾਂ ਆਹ ਕੰਮ ਆਪਾਂ ਕਰਨਾ ਸੀ, ਇਹ ਆਪਣਾ ਕੰਮ ਹੋ ਗਿਆ। ਅਤੇ ਇਹ ਮੈਂ ਗਰਮ ਪਾਣੀ ਪਾ ਲਈ ਸੀਗੀ ਜੀ ਬੱਠਲ ਦੇ ਵਿੱਚ। ਗਰਮ ਪਾਣੀ ਨਾਲ ਪਹਿਲਾਂ ਤਾਂ ਮੈਂ ਵੀ ਮਾੜਾ ਮਾੜਾ ਪਾਣੀ ਜਿਹਾ ਡੋਲਤਾ ਸੀ, ਫਿਰ ਜੇ ਵੀ ਪੋਲਾ ਜਿਹਾ ਹੋ ਜਾਊਗਾ, ਮੈਂ ਕਿਹਾ ਦੁੱਧ ਵਾ ਡੋਲਿਆ ਜਿਹੜਾ। ਮੁੜ ਕੇ ਫਿਰ ਜਿਹੜਾ ਆਪਣੀ ਭਾਂਡੇ ਵਾਲੀ ਸਾਬਣ ਹੁੰਦੀ ਹੈ ਅਤੇ ਬੁਰਸ਼ ਹੁੰਦਾ ਆਪਣਾ ਜਿਹੜਾ ਗੱਦੀ ਜਿਹੀ ਹੁੰਦੀ ਹੈ ਬੁਰਸ਼ ਦੀ, ਉਹ ਵਾਲੇ ਨਾਲ ਸਮਾਰ ਕੇ ਅਤੇ ਸਾਫ਼ ਕਰਤਾ ਸੀਗਾ ਸਾਬਣ ਨਾਲ। ਅਤੇ ਆਹ ਕੋਲ ਜਿਹੜੀ ਚੁੰਨੀ ਧਰ ਰੱਖੀ ਹੈ ਮੈਂ, ਮੁੜ ਕੇ ਮਾੜੀ ਜਿਹੀ ਇਹ ਗਿੱਲੀ ਜਿਹੀ ਕਰਕੇ ਅਤੇ ਸਮਾਰ ਕੇ ਫਰਿੱਜ ਦੇ ਵਿੱਚ ਸਾਫ਼ ਵੀ ਫੇਰਤੀ ਸੀਗੀ ਵਧੀਆ। ਦੋ ਵਾਰੀ ਫੇਰਤੀ ਸੀ, ਇੱਕ ਇੱਕ ਲੜ ਜਿਹਾ ਪਹਿਲਾਂ ਫੇਰਤਾ ਗਿੱਲਾ ਕਰਕੇ, ਫਿਰ ਸਾਫ਼ ਪਾਣੀ 'ਚ ਦੂਜਾ ਲੜ ਫੇਰ ਸਮਾਰ ਕੇ ਵਧੀਆ ਸਾਫ਼ ਹੋ ਗਿਆ ਸੀ ਅਤੇ ਵਧੀਆ ਨਿਕਲਿਆ ਸੀ ਫਰਿੱਜ ਆਪਣਾ। ਅਤੇ ਕੋਈ ਵੀ ਕੰਮ ਕਰਦੇ ਹਾਂ ਜੀ ਆਪਾਂ ਹੈ ਨਾ, ਮੱਥਾ ਤਾਂ ਵੱਜਦਾ ਹੀ ਆ ਆਪਾਂ ਨੂੰ, ਮਿਹਨਤ ਤਾਂ ਲੱਗਦੀ ਹੈ ਹਰੇਕ ਕੰਮ 'ਤੇ। ਅਤੇ ਚਲੋ ਕੰਮਕਾਰ ਤਾਂ ਜੀ ਆਦੇ ਹੁੰਦੇ ਆ, ਕਰਮ ਹੁੰਦੇ ਆ ਆਪਦੇ, ਕਰਨਾ ਚਾਹੀਦਾ ਬੰਦੇ ਨੂੰ, ਜਿੰਨੇ ਜੋਗਾ ਬੰਦਾ ਹੋਵੇ ਕੰਮ ਤਾਂ ਕਰਨਾ ਹੀ ਚਾਹੀਦਾ। ਅਤੇ ਲਓ ਜੀ, ਇਹ ਤੋਂ ਬਾਅਦ ਫਿਰ ਮੈਂ ਸਾਰੀਆਂ ਜਿਹੜੀਆਂ ਇਹਦੀਆਂ ਜਾਲੀਆਂ ਜਿਹੀਆਂ ਸੀ, ਇਹ ਮੈਂ ਬਾਹਰ ਧੋਤੀਆਂ ਜਾ ਕੇ ਅਤੇ ਗਰਮ ਪਾਣੀ ਪਾ ਲਿਆ ਸੀ ਅਤੇ ਇਹ ਫਿਰ ਮੈਂ ਬਾਹਰ ਲੈ ਗਈ ਸੀ। ਮੈਂ ਕਿਹਾ ਅੰਦਰ ਕਮਰੇ 'ਚ ਬਾਹਲਾ ਕਚਰਾ ਘਾਣ ਜਿਹਾ ਹੋ ਜਾਊਗਾ, ਅਤੇ ਫਿਰ ਉੱਥੇ ਸਾਫ਼ ਕਰ ਲਏ ਸੀਗੇ। ਵਧੀਆ ਉਹ ਨਿਕਲ ਆਈਆਂ ਸੀਗੀਆਂ, ਬਾਹਲੀਆਂ ਖਰਾਬ ਤਾਂ ਹੈ ਨਹੀਂ ਸੀਗੀਆਂ। ਅਤੇ ਫਿਰ ਵੀ ਐਂ ਜੇ ਦਾ ਸੀਗਾ ਵੀ ਹਾਂ ਹਜੇ ਫਰਿੱਜ ਸਾਫ਼ ਕਰਨਾ ਹੈ, ਰੋਜ਼ ਆਖ ਦਿੰਦੀ ਮੈਨੂੰ 2-3 ਦਿਨ ਹੋ ਗਏ ਫਰਿੱਜ ਸਾਫ਼ ਕਰਨਾ ਹੈ। ਫਿਰ ਅੱਜ ਮੈਂ ਆਰ ਜਿਹਾ ਕਰ ਹੀ ਲਿਆ, ਮੈਂ ਕਿਹਾ ਚਲੋ ਅੱਜ ਕਰਦੇ ਹਾਂ ਫਰਿੱਜ ਸਾਫ਼। ਅਤੇ ਲਓ ਜੀ, ਆਪਾਂ ਜਾਲੀਆਂ ਦਿੱਤੀਆਂ ਸੀਗੀਆਂ ਧੋ। ਹਵਾ ਤਾਂ ਬਹੁਤ ਜ਼ਿਆਦਾ ਚੱਲੀ ਜਾਂਦੀ ਸੀ ਜੀ, ਅੱਜ ਮੌਸਮ ਬਹੁਤ ਜ਼ਿਆਦਾ ਖਰਾਬ ਹੋ ਰਿਹਾ। ਇਹ ਤੋਂ ਬਾਅਦ ਜਾਲੀਆਂ ਜੂਲੀਆਂ ਧੋ ਕੇ ਮੈਂ ਲਾਤੀਆਂ ਸੀਗੀਆਂ ਸੁੱਕਣੀਆਂ ਅਤੇ ਧੁੱਪ ਵੀ ਸੀਗੀ, ਹੁਣ ਤਾਂ ਕੱਢ ਲਈ ਸੀ, ਮੱਧਮ ਜਿਹੀ ਧੁੱਪ ਸੀ, ਜ਼ਿਆਦਾ ਹੈ ਨਹੀਂ ਸੀ, ਪਰ ਹਵਾ ਬਹੁਤ ਜ਼ਿਆਦਾ ਸੀਗੀ। ਅਤੇ ਨੈੱਟ ਵੀ ਦੇਖਿਆ ਸੀਗਾ ਵੀ ਮੌਸਮ ਵਾਲੇ ਦੱਸੀ ਜਾਂਦੇ ਸੀ ਹਨੇਰੀ ਤੂਫਾਨ ਆਊਗਾ, ਅਤੇ ਹਨੇਰੀ ਤੂਫਾਨ ਤਾਂ ਨਾ ਹੀ ਆਵੇ ਜੀ, ਕਿਉਂਕਿ ਹੈ ਨਾ ਕਣਕਾਂ ਨੂੰ ਪਾਣੀ ਧਾਣੀ ਹੁਣ ਨਹਿਰ 'ਚ ਪਾਣੀ ਆ ਰਿਹਾ, ਆਪਣੀ ਵੀ ਸ਼ਨੀਵਾਰ ਦੀ ਵਾਰੀ ਹੈ, ਐਵੇਂ ਕਣਕਾਂ ਖਰਾਬ ਹੋਣਗੀਆਂ, ਡਿੱਗਣਗੀਆਂ ਹੈ ਨਾ, ਅਤੇ ਨੁਕਸਾਨ ਹੋਊਗਾ। 6 ਮਹੀਨੇ ਦੀ ਫਸਲ ਹੁੰਦੀ ਹੈ, ਉਡੀਕਦੇ ਹਾਂ ਆਪਾਂ ਵੀ 6 ਮਹੀਨੇ ਅੱਜ ਵੀ ਵੀ ਫਸਲ ਆਊਗੀ ਘਰੇ, ਫਸਲ ਆਊਗੀ, ਪਰ ਜੇ ਰੱਬ ਐਂ ਨਾ ਕਰੇ ਹੈ ਨਾ, ਖੋਵੇ ਨਾ ਫਸਲ ਦੇ ਕੇ, ਅਤੇ ਸੁੱਖੀ ਸਾਂਦੀ ਸਾਰਿਆਂ ਦੇ ਘਰੇ ਆ ਜੇ। ਅਤੇ ਲਓ ਜੀ, ਫਰਿੱਜ ਆਪਾਂ ਸਾਫ਼ ਕਰਤਾ ਸੀ। ਇਹ ਤੋਂ ਬਾਅਦ ਮੈਂ ਦੁੱਧ ਬਾਅਦ ਸਾਂਭਤਾ ਸੀਗਾ ਅਤੇ ਦੁੱਧ ਬਾਅਦ ਜੀ ਆਪਾਂ ਵੀ ਖੁੱਲ੍ਹਾ ਹੀ ਰੱਖਦੇ ਹੁੰਦੇ ਹਾਂ ਘਰੇ, ਕੋਈ 100 ਰਿਸ਼ਤੇਦਾਰ ਆ ਜਾਂਦਾ ਹੈ ਨਾ, ਅਤੇ ਬਾਕੀ ਜਦੋਂ ਘਰ ਦੇ ਆਪਣੇ ਪਸ਼ੂ ਡੰਗਰ ਸਾਂਭਦੇ ਆਪਾਂ, ਦੁੱਧ ਤਾਂ ਘਰੇ ਖੁੱਲ੍ਹਾ ਹੀ ਹੋਣਾ ਚਾਹੀਦਾ। 4 ਲੀਟਰ ਵਾਂਗੂ ਦੁੱਧ ਰੱਖਦੀ ਹੁੰਦੀ ਹਾਂ ਮੈਂ ਘਰੇ ਸਵੇਰੇ, ਅਤੇ ਆਪਾਂ ਨੂੰ ਵਧੀਆ ਚਾਹ ਪਾਣੀ ਨੂੰ ਸਰ ਜਾਂਦਾ। ਅਤੇ ਨਾਲੇ ਆਪਣੇ ਵੀ ਆਥਣੇ ਮਾੜਾ ਮੋਟਾ ਬਚ ਜਾਂਦਾ ਜਿਹੜਾ, ਉਹ ਆਪਾਂ ਗਰਮ ਧਰ ਲੈਂਦੇ ਹਾਂ, ਉਹਦੇ ਵਧੀਆ ਮਲਾਈ ਆ ਜਾਂਦੀ ਹੈ ਅਤੇ ਫਿਰ ਉਹ ਉੱਤੋਂ ਉੱਤੋਂ ਮਲਾਈ ਜਿਹੀ ਲਾਹ ਲੈਂਦੇ ਹਾਂ ਅਤੇ ਚਲੋ ਇੰਨੇ ਨਾਲ ਡੰਗ ਸਰ ਜਾਂਦਾ। ਅਤੇ ਲਓ ਜੀ, ਫਰਿੱਜ ਵਾਲਾ ਕੰਮ ਕਰਕੇ ਫਤਿਹ। ਅਤੇ ਅੱਧਾ ਘੰਟਾ ਫਿਰ ਮੈਂ ਰੈਸਟ ਕਰੀ ਅਤੇ ਜਸ਼ਨਾ ਵੀ ਆਂਹਦਾ, ਮੰਮੀ ਹੁਣ ਮੈਂ ਫੋਨ ਦੇਖ ਲਾਂ? ਮੈਂ ਕਿਹਾ ਚੱਲ ਅੱਧਾ ਘੰਟਾ ਤੂੰ ਦੇਖ ਲਾ ਫੋਨ। ਅਤੇ ਜਵਾਕਾਂ ਨੂੰ ਜੀ ਛੁੱਟੀ, ਜਦੋਂ ਛੁੱਟੀ ਮਾਰ ਲੈਣ ਘਰੇ ਫਿਰ ਫੋਨਾਂ ਦਾ ਹੀ ਲਾਹਾ ਹੁੰਦਾ। ਪਰ ਐਂ ਆ ਵੀ ਸਾਡਾ ਜਸ਼ਨ ਇੰਨੇ ਬਾਹਲਾ ਜ਼ਿਆਦਾ ਫੋਨ ਤਾਂ ਨਹੀਂ ਦੇਂਦਾ, ਬਾਹਰ ਆਪਣੇ ਤੁਹਾਨੂੰ ਪਤਾ ਥਾਂ ਖੁੱਲ੍ਹਾ, ਉੱਥੇ ਆਪਦੇ ਟਰੈਕਟਰਾਂ ਟਰੂਕਟਰਾਂ ਨਾਲ ਖੇਡੀ ਜਾਂਦਾ। ਅਤੇ ਫਿਰ ਮੈਂ ਕਿਹਾ ਜੀ ਆਟਾ ਵੀ ਪਾ ਹੀ ਦੇਵਾਂ। ਅਤੇ ਰਾਤ ਵੀ ਜਿਵੇਂ ਬਹੁਤ ਜ਼ਿਆਦਾ ਮੌਸਮ, ਕਣੀਆਂ ਆਈਆਂ, ਮੀਂਹ ਆਇਆ ਹੈ ਨਾ, ਵਾਹਵਾ ਸੀਗਾ ਮੀਂਹ। ਅਤੇ ਸਾਡੀ ਨਾ ਰਸੋਈ ਕਈ ਵਾਰੀ ਵੀ ਊਂ ਤਾਂ ਮਿੱਟੀ ਪਾਈ ਹੋਈ ਹੈ ਅਤੇ ਵੀ ਦੁਬਾਰੇ ਪਾਤੀ ਸੀ ਮਿੱਟੀ, ਚੌਂ ਜਾਂਦੀ ਹੈ ਇਹ, ਐਂ ਨਹੀਂ ਪਤਾ ਲੱਗਦਾ ਵੀ ਕਿਹੜੇ ਵੇਲੇ ਕਿੱਥੋਂ ਚੌਂ ਜੇ। ਅਤੇ ਰਾਤ ਵੀ ਜਦੋਂ ਕਣੀਆਂ ਆਈਆਂ, ਮੈਂ ਮਨ 'ਚ ਕਰੀ ਜਾਵਾਂ, ਮੈਂ ਕਿਹਾ ਗੱਟਾ ਵੀ ਬਾਹਰ ਪਿਆ ਆਟੇ ਵਾਲਾ, ਮੈਂ ਕਿਹਾ ਕਿਤੇ ਚੌਂ ਵੀ ਨਾ ਜਾਵੇ ਉੱਥੋਂ ਕਿਤੇ, ਅਤੇ ਮੈਂ ਕਿਹਾ ਕਿਤੇ ਆਪਣੇ ਵੀ ਆਟਾ ਖਰਾਬ ਹੋ ਜੇ। ਅਤੇ ਪਰ ਨਹੀਂ, ਜਦੋਂ ਤੜਕੇ ਮੈਂ ਪਹਿਲਾਂ ਚਾਹ ਕਰਨ ਵੇਲੇ ਦੇਖਿਆ, ਮੈਂ ਕਿਹਾ ਨਹੀਂ, ਰਸੋਈ ਤਾਂ ਨਹੀਂ ਚੋਈ। ਅਤੇ ਪਰ ਐਂ ਆ ਜੀ, ਜੇ ਤਾਂ ਜ਼ਿਆਦਾ ਵੀ ਕਿਣਮਿਣ ਕਿਣਮਿਣ ਜਿਹੀ ਆਈ ਜਾਵੇ ਨਾ, ਵੀ ਪਾਣੀ ਜਿਹਾ ਖੜ੍ਹਾ ਜਿਹਾ ਰਵੇ ਜਿਵੇਂ ਰਸੋਈ ਦੀ ਛੱਤ 'ਤੇ, ਫੇਰ ਚੋਣ ਲੱਗ ਜਾਂਦੀ ਹੈ। ਜੇ ਟੁੱਟਵਾਂ ਮੀਂਹ ਆ ਜਾਏ ਪੂਰਾ ਜ਼ੋਰ ਦਾ, ਫੇਰ ਨਹੀਂ ਚੋਂਦੀ। ਅਤੇ ਲਓ ਜੀ, ਫਿਰ ਆਟੇ ਵਾਲਾ ਕੰਮ ਵੀ ਜ਼ਰੂਰੀ ਸੀਗਾ, ਕੁਛ ਮੈਨੂੰ ਜਸ਼ਨ ਦਾ ਲਾਹਾ ਸੀਗਾ, ਮੈਂ ਕਿਹਾ ਚਲੋ ਅੱਜ ਘਰੇ ਆ ਅਤੇ ਮੈਂ ਕਿਹਾ ਚਲੋ ਆਪਾਂ ਆਟਾ ਪਾ ਦਈਏ। ਅਤੇ ਲਓ ਜੀ, ਕੰਮ ਆਪਾਂ ਕਰ ਲਏ। ਸਾਡੇ ਨਾ ਮੇਰੇ ਮੰਮੀ ਆਖਦੇ ਹੁੰਦੇ ਸੀ ਕਾਲਿਆਂ ਵਾਲੀ ਵਾਲੇ, ਕਹਿੰਦੇ ਸਾਨੂੰ ਆਖ ਦਿੰਦੇ ਕੰਮ, ਕਹਿੰਦੇ ਐਵੇਂ ਕਰੋ ਵੀ ਦੇਖਣ ਵਾਲਾ ਆਖੇ ਵੀ ਹਾਂ ਵਾਕਈ ਕੰਮ ਕਰਿਆ। ਅਤੇ ਫਰਿੱਜ ਵੀ ਆਪਣਾ ਬਹੁਤ ਸੋਹਣਾ ਨਿਕਲਿਆ ਸੀਗਾ। ਅਤੇ ਕੰਮ ਜੀ ਸਾਰੇ ਆਪਦਾ ਕੰਮ ਹੁੰਦਾ ਨਾ, ਆਪਦੇ ਘਰ ਦਾ ਕੰਮ ਜੀਅ ਲਾ ਕੇ ਕਰੀਏ ਤਾਂ ਨਾਲੇ ਤਾਂ ਬੰਦਾ ਵਧੀਆ ਰਹਿੰਦਾ ਆਪ ਵੀ। ਵੀ ਐਂ ਜੇ ਆਪਾਂ ਮੱਚ ਕੇ ਜੇ ਕੰਮ ਕਰੀਏ, ਹਾਏ ਕਰਨਾ ਕਰਨਾ ਏ, ਹਾਏ ਕਰਨਾ ਪਊਗਾ, ਫਿਰ ਬੰਦਾ ਉਹੋ ਜਿਹੇ ਕੰਮ ਹੋ ਜਾਂਦਾ, ਉਹੋ ਜਿਹਾ ਘਰੇ ਫਿਰ ਤੁਹਾਨੂੰ ਪਤਾ ਹੈ ਨਾ ਘਰ ਦਾ ਮਾਹੌਲ ਹੋ ਜਾਂਦਾ। ਅਤੇ ਕੰਮ ਆਪਦਾ ਜਿਹੜਾ ਵੀ ਕਰਨਾ ਜੀਅ ਲਾ ਕੇ ਕਰੋ ਵਧੀਆ। ਅਤੇ ਲਓ ਜੀ, ਆਟਾ ਦਿੱਤਾ ਸੀਗਾ, ਬਸ ਆਪਾਂ ਪਾ ਹੀ ਦਿੱਤਾ ਸੀਗਾ ਜੀ। ਇਹ ਤੋਂ ਬਾਅਦ ਫਿਰ ਮੈਂ ਕੇਰਾਂ ਊਂ ਪਾਤਾ ਸੀਗਾ, ਮੁੜ ਕੇ ਮੈਂ ਕਿਹਾ ਚੱਲ ਜੇ ਥੋੜ੍ਹਾ ਰਹਿ ਗਿਆ, ਮੈਂ ਕਿਹਾ ਚੱਲ ਫਿਰ ਮੈਂ ਗੱਟਾ ਚੱਕ ਕੇ ਪਾ ਦੂੰਗੀ। ਅਤੇ ਲਓ ਜੀ, ਆਟਾ ਜ਼ਿਆਦਾ ਹੀ ਸੀਗਾ, ਨੱਪ ਨੱਪ ਕੇ ਜੇ ਪਾਇਆ ਫਿਰ ਮੈਂ। ਅਤੇ ਚਲੋ ਜੀ, ਅੱਜ ਦੀ ਵੀਡੀਓ ਇੰਨੀ ਕੁ ਸੀਗੀ ਅਤੇ ਆਪਾਂ ਤੁਹਾਡੇ ਨਾਲ ਕਰਤੀ ਜੀ ਸ਼ੇਅਰ। ਅਤੇ ਇਹ ਦੋਵੇਂ ਮੇਰੇ ਦੋ ਕੰਮ ਨਾ ਜਿਹੜੇ ਸੀਗੇ ਬਹੁਤ ਜ਼ਿਆਦਾ ਜ਼ਰੂਰੀ ਸੀਗੇ, ਅਤੇ ਮੈਨੂੰ ਐਂ ਸੀਗਾ ਵੀ ਜੇ ਆਹ ਦੋ ਕੰਮ ਹੋ ਜਾਣ ਤਾਂ ਬਹੁਤ ਵਧੀਆ ਗੱਲ ਹੈ। ਅਤੇ ਪਰ ਅੱਜ ਇਹ ਦੋ ਕੰਮ ਹੋ ਹੀ ਗਏ ਅਤੇ ਐਂ ਫਿਕਰ ਜਿਹਾ ਨਿਬੜ ਗਿਆ ਵੀ ਹਾਂ, ਜਿਹੜੇ ਜ਼ਿਆਦਾ ਮੇਨ ਜ਼ਰੂਰੀ ਕੰਮ ਸੀਗੇ ਉਹ ਹੋ ਗਏ। ਇੱਕ ਤਾਂ ਮੇਰਾ ਆਟਾ ਪਾਉਣਾ ਜ਼ਰੂਰੀ ਸੀ, ਇਹ ਵੀ ਬਹੁਤ ਜ਼ਰੂਰੀ ਸੀ। ਇੱਕ ਫਰਿੱਜ ਸਾਫ਼ ਕਰਨਾ, ਇਹ ਕੰਮ ਵੀ ਬਾਹਲਾ ਹੀ ਜ਼ਰੂਰੀ ਸੀਗਾ। ਅਤੇ ਚਲੋ ਜੀ, ਹੋ ਗਿਆ। ਅਤੇ ਹੁਣ ਤਾਂ ਫਰਿੱਜ ਆਪਣਾ ਚੱਲ ਜੂਗਾ ਬਸ, ਹੁਣ ਤਾਂ ਵੀ ਇੱਕ ਅੱਧੀ ਵਾਰ ਵਿੱਚ ਦੀ ਗਰਮੀਆਂ ਦੇ ਵਿੱਚ ਇੱਕ ਦੋ ਵਾਰੀ ਸਾਫ਼ ਕਰਨਾ ਪਊਗਾ, ਨਹੀਂ ਤਾਂ ਲੋੜ ਵੀ ਨਹੀਂ, ਚੱਲਦੀ ਚੀਜ਼ ਨਹੀਂ ਖਰਾਬ ਹੁੰਦੀ, ਖੜ੍ਹੀ ਚੀਜ਼ ਥੋੜ੍ਹੀ ਜਿਹੀ ਖਰਾਬ ਹੋ ਜਾਂਦੀ ਹੈ। ਅਤੇ ਚਲੋ ਜੀ, ਇਸ ਦੇ ਨਾਲ ਵੀਡੀਓ ਦਾ ਕਰਦੇ ਹਾਂ ਆਪਾਂ ਇੱਥੇ ਐਂਡ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਅਤੇ ਬਾਕੀ ਜਿਹੜੇ ਵੀ ਜਣੇ ਕਮੈਂਟ ਕਰਦੇ ਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਫੁੱਲ ਵਾਚ ਕਰਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।